ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਪਿੰਡ ਵੀਰ ਦਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ, ਸਹਿਣਾ, ਭਾਈ ਰੂਪਾ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਬਲਜੀਤ ਸਿੰਘ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਵੰਜਾ ਅਠਵੰਜਾ ਸੱਤ ਸੌ ਅਠਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੀ ਵੈੜ ਆ ਇਹ?
ਹਾਂਜੀ, ਘਰ ਘਰ ਦੀ ਹੈ।
ਠੀਕ ਹੈ, ਕਿਹੜਾ ਸੂਆ ਸੂੰਦੀ ਆ?
ਪਹਿਲਣ ਆ ਜੀ।
ਪਹਿਲਣ ਆ। ਕਿੰਨੇ ਦਿਨ ਲਊਗੀ ਇਹ?
ਇਹਦੇ ਅੱਠ ਕੁ ਦਿਨ ਰਹਿੰਦੇ ਆ ਹਜੇ ਜੀ।
ਅੱਠ ਦਿਨਾਂ ਦੀ ਕੱਚੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਤਾਂ ਪੱਚੀ ਕੁ ਦਾ ਦੇ ਦੂ ਜੀ।
ਹੂੰ, ਚੰਗੀ ਆ, ਪਲੀ ਵੀ ਫੁੱਲ ਆ, ਬਰੀਡ ਇੱਕ ਨੰਬਰ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਪਹਿਲਾ ਸੂਆ ਵੈੜ ਅੰਗ ਆ ਬਈ, ਥਣ ਲੇਵਾ ਇੱਕ ਨੰਬਰ ਆ, ਨੇੜ ਤੋਂ ਚੈੱਕ ਕਰਵਾਵਾਂਗੇ। ਲੈ ਪਛਾਂ ਤੋਂ ਆਰਡਰ ਦੇਖੋ ਬਈ, ਕਮਾਲ ਦਾ, ਬਹੁਤ ਸੋਹਣਾ ਆਰਡਰ ਬਈ, ਫੀਟਿੰਗ ਵਾਲਾ ਲੇਵਾ, ਹਲੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੋਹਣਾ। ਥਣ ਦੇਖੋ, ਇੱਕ ਨੰਬਰ ਥਣ, ਹੱਥੀ ਚੋਲਿਓ ਚਾਹੇ ਮਸ਼ੀਨ ਨਾਲ ਚੋਲਿਓ ਬਈ, ਕਿਆ ਬਾਤ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਪੂਛ ਚੱਕ ਕੇ ਖੜ ਜਾਂਦੀ ਆ।
ਪੂਰੀ ਠੰਡੀ ਹੈ, ਜਿਵੇਂ ਮਰਜ਼ੀ।
ਲੈ ਕਰਮ ਵਾਲੀ ਠੰਡੀ ਫੁੱਲ ਆ ਬਈ, ਜਿਵੇਂ ਪਲੂਣ ਹੁੰਦੀ ਆ ਨਾ, ਫੁੱਲ ਠੰਡੇ ਆ, ਪੂਰਾ ਨਹੀਂ ਔਲ ਊਲ ਕਰਦੀ। ਇਧਰੋਂ ਲੇਵਾ ਚੈੱਕ ਕਰੋ, ਨਾੜਾਂ ਨੂੰ ਨਾ ਫੁੱਲ ਚੰਗੀਆਂ। ਤੋਰ ਦੇ ਬਾਈ, ਬਰੀਡ ਦੇਖੋ ਕਰਮ ਵਾਲੀ, ਛੋਟੀ ਨਹੀਂ, ਕੱਦ ਫੁੱਲ ਆ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਇੱਕ ਨੰਬਰ ਵੈੜ ਆ ਬਈ। ਰਾਜੀ ਰੂਜੀ ਪੂਰੀ ਆ, ਪਲੀ ਵੀ ਆ, ਪੂਰੀ ਸ਼ੌਂਕ ਨਾਲ ਬਾਈ ਦੀ ਪਾਲੀ ਵੀ ਆ। ਤੋਰਾ ਦੇਖੋ, ਕਿਆ ਬਾਤ, ਬਰੀਡ ਬਹੁਤ ਆ ਕਰਮ ਵਾਲੀ ਦੇ, ਬਿਊਟੀ ਚੈੱਕ ਕਰੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਕੀ ਮੁੱਲ ਆ ਬਈ ਜਾਇਜ਼ ਜ਼ਿਆਦਾ?
ਜਾਇਜ਼ ਆ ਬਈ, ਇੱਕ ਤੀਹ ਆ ਦਾ।
ਇੱਕ ਲੱਖ ਤੀਹ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ ਬਈ, ਵੈੜ ਅੰਗ ਆ, ਕੋਈ ਐ ਨਹੀਂ ਵੀ ਗਾਵਾਂ 'ਚ ਪੈਂਦੀ ਆ, ਵੈੜ ਅੰਗ ਆ, ਪਹਿਲਾ ਸੂਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।